ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ ਚੈਨਲ The Urban punjabi ਤੇ। ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਲੀਜ਼ ਜੇ ਕਿਸੇ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅੱਜ ਆਪਾਂ ਦਿਖਾਉਣੇ ਬਹੁਤ ਹੀ ਪਿਆਰੇ ਜਿਹੇ ਸੂਟ ਤਿਆਰ ਕੀਤੇ ਹੋਏ। ਪਹਿਲਾ ਸੂਟ ਆਪਾਂ ਫੈਂਡੀ ਦੇ ਉੱਪਰ ਰੈਡੀ ਕੀਤਾ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਇਹ ਇਹਦੀ ਬਾਜੂ ਦਾ ਡਿਜ਼ਾਈਨ ਹੈ ਜੀ। ਸੂਟ ਦਾ ਮਸਾਲਿਆਂ ਵਿੱਚ ਦਾ ਕੰਮ ਆ। ਇਹਦੇ ਚਾਕਾਂ ਤੇ ਕੰਮ ਹੈ ਜੀ। ਬਹੁਤ ਹੀ ਸੋਹਣਾ ਪਿਆਰਾ ਜਿਹਾ ਵਰਕ ਕੀਤਾ ਹੋਇਆ ਹੈਗਾ। ਘੇਰੇ ਦੇ ਉੱਪਰ ਇਹ ਚਾਕਾਂ ਤੇ ਆ ਗਿਆ। ਇਹ ਇਹਦੇ ਬਾਜੂ ਤੇ ਜੀ। ਡਿਜ਼ਾਈਨ ਦੀ ਹਰ ਇੱਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੁੰਦੀ ਹੈ ਜੀ। ਬਾਕੀ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਨੇ। ਬੜਾ ਹੀ ਸੂਟ ਦਾ ਬੇਬੀ ਪਿੰਕ ਜਿਹਾ ਕਲਰ ਹੈ, ਲਾਈਟ ਜਿਹਾ ਕਲਰ ਤੇ ਲਾਈਟ ਜਿਹੀ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਗਾ ਜੀ। ਇਹ ਆਪਾਂ ਪਲੇਨ ਵੀ ਪਾ ਸਕਦੇ ਹਾਂ, ਜੇ ਕਿਸੇ ਨੇ ਵਰਕ ਕਰਾ ਕੇ ਪਾਉਣਾ ਤਾਂ ਇਹ ਫੈਂਡੀ ਸਿਲਕ ਦਾ ਵਰਕ ਕਰਾ ਕੇ ਵੀ ਪਾ ਸਕਦੇ ਹਾਂ। ਬਾਕੀ ਸਾਂਭਣੇ ਬਹੁਤ ਔਖੇ ਨੇ, ਬਹੁਤ ਤਿਲਸਦੇ ਜੀ। ਇਹ ਸੂਟ ਆਪਾਂ ਟੈਬੀ ਜਾਰਜੱਟ ਦੇ ਉੱਪਰ ਰੈਡੀ ਕੀਤੇ ਜੀ। ਤਾਂ ਇਹ ਖਿਲ ਰਹੀਆਂ ਪਈਆਂ ਨੇ। ਇਹ ਘੇਰੇ ਦਾ ਵਰਕ ਹੀ, ਹਲਕਾ ਜਿਹਾ ਕਾਰਨਰ ਬਣੇ ਹੋਏ ਨੇਗੇ। ਸਾਰੀ ਕਮੀਜ਼ ਦੇ ਵਿੱਚ ਬੂਟੀਆਂ ਨੇਗੀਆਂ, ਛੋਟੀ ਛੋਟੀ ਬੂਟੀ ਸਾਰੀ ਕਮੀਜ਼ ਦੇ ਵਿੱਚ। ਇਹ ਇਹਦੇ ਬਾਜੂ ਦਾ ਜੀ। ਇਹ ਵੀ ਬਹੁਤ ਬੜੇ ਹੀ ਪਿਆਰੇ ਜਿਹੇ ਸੂਟ ਬਣੇ ਨੇ ਜੀ। ਇਹ ਦੋ ਸੂਟ ਆਪਾਂ ਇੱਕੋ ਜਿਹੇ ਰੈਡੀ ਕੀਤੇ ਆ, ਦੋ ਸਕੀਆਂ ਭੈਣਾਂ ਦੇ ਸੂਟ ਨੇਗੇ। ਕਲਰ ਕੰਬੀਨੇਸ਼ਨ ਡਿਜ਼ਾਈਨ ਦੀ ਹਰ ਇੱਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੁੰਦੀ ਹੈ ਜੀ। ਬਾਕੀ ਡਿਜ਼ਾਈਨ ਹਲਕਾ ਜਿਹਾ ਡਿਜ਼ਾਈਨ ਹੈਗਾ, ਸੀ ਗ੍ਰੀਨ ਜੀ ਦੇ ਉੱਪਰ ਇਹ ਆਪਾਂ ਰੈਡੀ ਕੀਤਾ ਹੈਗਾ, ਜਾਰਜੱਟ ਟੈਬੀ ਦੇ ਉੱਪਰ ਰੈਡੀ ਕੀਤਾ ਹੋਇਆ। ਇਹ ਇੱਕੋ ਡਿਜ਼ਾਈਨ 'ਚ ਆਪਾਂ ਦੋ ਸੂਟ ਰੈਡੀ ਕੀਤੇ ਨੇ ਜੀ। ਇਹ ਸੇਮ ਇਹਦੇ ਨਾਲ ਦਾ ਹੈਗਾ। ਹਾਂ, ਢੰਗ ਨਾਲ ਮਾਰੀ ਹੋਈਆਂ ਕਲਰ ਤੇ ਟਿਕੀਆਂ। ਇਹ ਵੀ ਇਸ ਤਰ੍ਹਾਂ ਦੇ ਕਾਰਨਰ ਬਣੇ ਹੋਏ ਨੇਗੇ। ਆਪਾਂ ਥੋੜਾ ਥੋੜਾ ਕਲਰਾਂ ਦਾ ਫਰਕ ਪਾ ਦਿੱਤਾ ਜੀ। ਉਹ 'ਚ ਆਪਾਂ ਗਾਜਰੀ ਦਾ ਕਲਰ ਪਾਤਾ, ਇਹਨਾਂ 'ਚ ਮਹਿਰੂਨ ਪਾਤਾ। ਵਰਕ ਦੇ ਉੱਪਰ ਥੋੜਾ ਜਿਹਾ ਆਪਾਂ ਡਿਫਰੈਂਸ ਕਰਤਾ ਦੋਨੇ ਸੂਟਾਂ ਦੇ ਵਿੱਚ। ਛੋਟੀ ਛੋਟੀ ਬੂਟੀਆਂ ਨੇ ਕਮੀਜ਼ ਦੇ ਵਿੱਚ, ਕਾਰਨਰ ਬਣੇ ਹੋਏ ਨੇਗੇ। ਇਹ ਇਹਦੇ ਬਾਜੂ ਤੇ ਕੰਮ ਆ ਗਿਆ ਜੀ। ਇਹ ਸੂਟ ਆਪਾਂ ਰੈਡੀ ਕੀਤਾ ਜੀ ਨੈਚੁਰਲ ਕਰੇਪ ਦੇ ਉੱਪਰ।
ਇਹ ਵੀ ਡਿਜ਼ਾਈਨ ਆਪਾਂ ਦੁਬਾਰਾ ਦੁਬਾਰਾ ਰਿਪੀਟ ਕੀਤੇ ਹੋਏ ਨੇ ਜੀ। ਇਹਦੇ ਗਲੇ ਦੇ ਵਰਕ ਹੈ, ਸਾਰੀ ਕਮੀਜ਼ ਦੇ ਵਿੱਚ ਨਿੱਕੀ ਨਿੱਕੀ ਬੂਟੀ ਹੈ, ਨੀਚੇ ਘੇਰਾ ਬਣਿਆ ਹੋਇਆ ਹੈਗਾ। ਇਹ ਵੀ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ। ਇਹ ਨੈਚੁਰਲ ਕਰੇਪ ਦੇ ਉੱਪਰ ਹੀ ਇਹਦੇ ਪੌਂਚੇ ਤੇ ਵਰਕ ਹੈਗਾ ਤੇ ਨਾਲ ਹੀ ਆ ਇਹਦੇ ਬਾਜੂ ਤੇ ਹਲਕੀ ਹਲਕੀ ਬੇਲ ਜੀ ਪਾਈ ਹੋਈ ਹੈ ਆਪਾਂ ਨੀਚੇ। ਘੇਰੇ ਤੇ ਬੇਲ ਹੈ, ਬੂਟੀਆਂ ਦੇ ਵਿੱਚ, ਨਾਲ ਨੈਕ ਰੈਡੀ ਕੀਤਾ ਇਹਦਾ। ਰੈੱਡ ਕਲਰ ਦੇ ਉੱਪਰ ਆਪਾਂ ਪਹਿਲਾਂ ਵੀ ਰੈੱਡ ਦੇ ਉੱਪਰ ਕੀਤਾ ਸੀ, ਦੁਬਾਰਾ ਫੇਰ ਆਪਾਂ ਰੈੱਡ ਕਲਰ ਉੱਪਰ ਇਹ ਵਰਕ ਵੀ ਤਿਆਰ ਕੀਤਾ ਹੈਗਾ। ਰੈਡੀ ਹੋਏ ਸੂਟ ਬਹੁਤ ਸੋਹਣੇ ਲੱਗਦੇ ਨੇ ਜੀ। ਸਰਦੀ ਦੇ ਵਿੱਚ ਡਾਰਕ ਕਲਰ ਚੱਲ ਜਾਂਦੇ ਹੈਗੇ, ਇਸ ਲਈ ਆਪਾਂ ਰੈੱਡ ਸੂਟਾਂ ਦੇ ਉੱਪਰ ਤਿਆਰ ਕਰਕੇ ਦਿੱਤੇ ਆ। ਇਹ ਸੂਟ ਕੀਤੇ ਜੀ ਆਪਾਂ ਪੀਚ ਕਲਰ ਦੇ ਉੱਪਰ, ਵੈਲਵਟ ਦੇ ਉੱਪਰ ਰੈਡੀ ਕੀਤਾ ਹੈਗਾ। ਇਹਦੇ ਨੈਕ ਦੇ ਉੱਪਰ ਡਿਜ਼ਾਈਨ ਹੈ ਜੀ। ਕਮੀਜ਼ ਦੇ ਫਰੰਟ ਦੇ ਅੱਗੇ ਕੁਛ ਨਹੀਂ, ਆਪਾਂ ਪਾਈਪਿੰਗ ਵਗੈਰਾ ਲਾ ਕੇ, ਲੈਸ ਵਗੈਰਾ ਲਗਾ ਕੇ ਰੈਡੀ ਕਰਾਂਗੇ। ਇਹਦੇ ਨੈਕ ਦੇ ਉੱਪਰ ਆ ਗਿਆ ਵਰਕ। ਕਮੀਜ਼ ਬਿਲਕੁਲ ਪਲੇਨ ਹੈ ਜੀ। ਇਹ ਇਹਦੇ ਬਾਹਾਂ ਦੇ ਉੱਪਰ ਵਰਕ ਹੈ, ਬਾਜੂ ਦੇ ਉੱਪਰ ਵਰਕ ਹੈ। ਛੋਟੀ ਛੋਟੀ ਬੂਟੀ ਪਾ ਕੇ ਆਪਾਂ ਬਾਜੂ ਰੈਡੀ ਕੀਤੇ ਨੇ ਇਹਦੇ। ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਰੈਡੀ ਹੋਏਗਾ ਜੀ। ਨਾਲ ਹੀ ਇਸੇ ਤਰ੍ਹਾਂ ਇਹਦੇ ਆਪਾਂ ਪੌਂਚੇ ਤੇ ਵਰਕ ਕੀਤਾ ਜੀ। ਛੋਟੀ ਛੋਟੀ ਬੂਟੀ ਵੀ ਆਪਾਂ ਪੌਂਚੇ ਦੇ ਉੱਪਰ ਰੈਡੀ ਕੀਤੀ ਹੈਗੀ। ਬਾਜੂ ਐਂਡ ਪੌਂਚੇ ਦੇ ਉੱਪਰ ਆਪਾਂ ਬੂਟੀਆਂ ਪਾਈਆਂ ਨੇ ਤੇ ਇੱਕ ਨੈਕ ਰੈਡੀ ਕੀਤਾ ਹੈਗਾ। ਬਾਕੀ ਕਮੀਜ਼ ਪਲੇਨ ਹੈਗਾ ਜੀ ਇਹਦਾ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਆ, ਪਿਆਰਾ ਜਿਹਾ ਜੀ। ਸੂਟ ਬਣਿਆ ਬਹੁਤ ਸੋਹਣਾ ਲੱਗਦਾ, ਰੈਡੀ ਕੀਤਾ ਹੋਇਆ ਇਹ। ਇਹੀ ਡਿਜ਼ਾਈਨ ਦੁਬਾਰਾ ਫੇਰ ਰਿਪੀਟ ਹੋ ਗਿਆ ਜੀ, ਜਿਹੜਾ ਆਪਾਂ ਪਹਿਲਾਂ ਕੀਤਾ ਸੀਗਾ। ਇਹਦੇ ਕਾਰਨਰ ਬਣੇ ਨੇ ਜੀ ਉਸੇ ਸੂਟ ਨਾਲ ਦੇ, ਜੋ ਪਹਿਲਾਂ ਦੋ ਇੱਕੋ ਜਿਹੇ ਰੈਡੀ ਕੀਤੇ, ਉਹਨਾਂ ਨਾਲ ਦੇ ਫੇਰ ਇਹ ਇੱਕ ਰੈਡੀ ਕੀਤਾ ਹੋਇਆ ਸੂਟ ਦੁਬਾਰਾ। ਇਹ ਹੈਗੇ ਸੀਸਾ ਸਿਲਕ ਦੇ ਉੱਪਰ। ਇਹਦੇ ਬਾਜੂ ਤੇ ਕੰਮ ਆ ਗਿਆ, ਇਹਦੇ ਕਮੀਜ਼ ਤੇ ਕਾਰਨਰ ਬਣਿਆ ਗਿਆ ਜੀ। ਇਹ ਸੂਟ ਆਪਾਂ ਇਸ ਦੁਪੱਟੇ ਨਾਲ ਰੈਡੀ ਕੀਤਾ ਹੈਗਾ। ਦੁਪੱਟਾ ਆਪਣੇ ਕੋਲ ਹੈਗਾ ਸੀ, ਇਹ ਤਿਆਰ ਸੀ ਪਹਿਲਾਂ ਇਸ ਤਰ੍ਹਾਂ, ਨਾਲ ਹੀ ਦੁਪੱਟੇ ਦੇ ਨਾਲ ਸੂਟ ਆਪਾਂ ਰੈਡੀ ਕਰਤਾ। ਬੜਾ ਹੀ ਪਿਆਰਾ ਜਿਹਾ ਸੂਟ ਬਣਿਆ ਜੀ। ਨਵੀਂ ਵਰਕ ਹੈ, ਸੀਸਾ ਸਿਲਕ ਦੇ ਉੱਪਰ ਆਇਆ ਹੋਇਆ ਹੈਗਾ।
ਅਗਲਾ ਸੂਟ ਆਪਾਂ ਕੀਤਾ ਜੀ ਸਿਲਕ ਪਸ਼ਮੀਨੇ ਦੇ ਉੱਪਰ। ਇਹਦਾ ਦੂਸਰਾ ਰੁਕੋ ਇੱਕ ਮਿੰਟ। ਅਗਲਾ ਸੂਟ ਇਹ ਹੈਗਾ ਸਿਲਕ ਪਸ਼ਮੀਨੇ ਦੇ ਉੱਪਰ ਆਪਾਂ ਰੈਡੀ ਕੀਤਾ। ਬਹੁਤ ਹੀ ਹਲਕੇ ਜਿਹੇ ਵਰਕ ਨਾਲ ਕੀਤਾ ਹੈਗਾ। ਇਹਦੇ ਘੇਰੇ ਤੇ ਕੰਮ ਆ ਗਿਆ ਜੀ, ਹਲਕਾ ਜਿਹਾ ਵਰਕ ਹੈ, ਕਿਸੇ ਗਰਲ ਜਿਹੀ ਲੁੱਕ 'ਚ ਤਿਆਰ ਕੀਤਾ ਹੈ ਆਪਾਂ। ਨਾਲ ਇਹਦੇ ਗਲੇ ਤੇ ਵਰਕ ਆ ਗਈ। ਇਸ ਤਰ੍ਹਾਂ ਇਹਦੀਆਂ ਬਾਜੂ ਆ ਗਈਆਂ, ਪੌਂਚੇ ਆ ਗਏ ਦੋਨੇ। ਇਹਦੇ ਬਾਜੂ ਪੌਂਚੇ ਤੇ ਕੰਮ ਆ ਗਏ, ਸੌਰੀ, ਉਹ ਬਾਜੂ ਤੇ ਸੀ, ਇਹ ਪੌਂਚੇ ਤੇ ਹੈਗਾ। ਇਹ ਵੀ ਬਹੁਤ ਹੀ ਹਲਕਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਜੀ, ਬਹੁਤ ਹੀ ਸੋਹਣਾ ਲੱਗਦਾ ਹੈਗਾ। ਬਾਕੀ ਗਰਲ ਜਿਹੀ ਲੁੱਕ ਤਿਆਰ ਕੀਤਾ ਹੋਇਆ ਇਹ। ਇਹ ਨਾਲ ਆਪਾਂ ਇਹ ਸੂਟ ਦਾ ਦੁਪੱਟੇ ਦਾ ਸੂਟ ਸਟਿਚਿੰਗ ਹੋਣ ਲਈ ਗਿਆ ਹੋਇਆ ਜੀ। ਇਹਦੇ ਨਾਲ ਆਪਾਂ ਇਸ ਤਰ੍ਹਾਂ ਦਾ ਫਿਨਿਸ਼ਿੰਗ ਪੱਟੀ ਲਾ ਕੇ ਦੁਪੱਟਾ ਰੈਡੀ ਕੀਤਾ ਹੈਗਾ, ਟਾਈ ਡਾਈ ਕਰਵਾ ਕੇ, ਲਾਈਨਾਂ ਪਵਾ ਕੇ ਵਿੱਚ। ਇਹ ਆਪਣੇ ਕੋਲ ਹੈਗੇ ਨੇ ਕਿੰਗ ਖਾਪ ਦੇ ਸੂਟ। ਜੇ ਕਿਸੇ ਨੇ ਇੱਦਾਂ ਪਲੇਨ ਮੰਗਵਾਉਣਾ ਤਾਂ ਪਲੇਨ ਵੀ ਲੈ ਸਕਦਾ ਜੀ, ਤੇ ਜੇ ਕਿਸੇ ਨੇ ਤੇ ਬਾਟਮ ਤੇ ਵਰਕ ਕਰਵਾਉਣਾ ਜਾਂ ਪੈਚ ਵਰਕ ਲਗਵਾ ਕੇ ਜੇ ਕੋਈ ਵਰਕ ਕਰਵਾਉਣਾ ਤਾਂ ਵਰਕ ਵੀ ਕਰਵਾ ਸਕਦੇ ਆ, ਜੇ ਪਲੇਨ ਲੈਣਾ ਤੇ ਕਿਸੇ ਨੇ ਪਲੇਨ ਵੀ ਲੈ ਸਕਦੇ ਜੀ। ਕਿੰਗ ਖਾਪ ਦੇ ਸੂਟ ਹੈ ਇਹ। ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ thank you.